Sat Sri ਅਕਾਲ ਜੀ।
ਸਤਿ ਸ੍ਰੀ ਅਕਾਲ।
ਸਵਾਗਤ ਹੈ ਅੱਜ ਦੀ ਇਸ ਖਾਸ ਵਿਚਾਰ ਚਰਚਾ ਵਿੱਚ। ਅੱਜ ਆਪਾਂ ਨਾ ਇੱਕ ਲਾਈਵ punjabi comedy ਸ਼ੋਅ ਦੀ ਗੱਲ ਕਰਨੀ ਹੈ।
ਹਾਂਜੀ, ਬੜਾ ਦਿਲਚਸਪ ਕੰਮ ਹੈ ਇਹ।
ਹੈ ਨਾ? ਕਲਾਕਾਰ ਨੇ ਉਹਨਾਂ ਦੀ ਇੱਕ ਪੇਸ਼ਕਾਰੀ ਦੇ ਕੁਝ ਹਿੱਸੇ ਦੇਖਾਂਗੇ।
ਜੀ। ਟਰਾਂਸਕ੍ਰਿਪਟ ਹੈ ਆਪਣੇ ਕੋਲ।
ਹਾਂ, ਤੇ ਮਾਹੌਲ ਪਤਾ ਕੀ ਸੀ? ਮੋਗੇ ਜ਼ਿਲ੍ਹੇ 'ਚ ਕਿਸ਼ਨਪੁਰਾ ਕਲਾਂ ਪਿੰਡ, ਉੱਥੇ ਕੋਈ ਮੇਲਾ ਲੱਗਾ ਹੋਇਆ ਸੀ।
ਹਾਂ, ਮਤਲਬ ਪੂਰਾ ਇਕੱਠ, ਲੋਕਾਂ ਦਾ ਹਾਸਾ, ਤਾੜੀਆਂ, ਉਹ ਮੇਲੇ ਵਾਲਾ ਮਾਹੌਲ।
ਤੇ ਅੱਜ ਆਪਣਾ ਮਕਸਦ ਕੀ ਹੈ? ਮਤਲਬ ਇਹਦੇ ਵਿੱਚ ਆਪਾਂ ਲੱਭਣਾ ਕੀ ਹੈ?
ਦੇਖੋ ਜੀ, ਮਕਸਦ ਇਹ ਹੈ ਕਿ ਇਸ ਹਾਸੇ ਮਜ਼ਾਕ ਦੇ ਪਿੱਛੇ ਜਿਹੜਾ ਵਿਅੰਗ ਹੈ, ਜਿਹੜੀਆਂ ਸਮਾਜਿਕ ਟਿੱਪਣੀਆਂ ਨੇ, ਉਹਨਾਂ ਨੂੰ ਸਮਝਣਾ।
ਹਾਂ, ਪਰਤਮ ਫਰੋਲਣੀ ਹੈ ਇੱਕ ਤਰ੍ਹਾਂ ਨਾਲ।
ਬਿਲਕੁਲ। ਤੇ ਇਹ ਦੇਖਣਾ ਕਿ ਪੰਜਾਬ ਦੇ ਜੋ ਮੌਜੂਦਾ ਮੁੱਦੇ ਨੇ, ਲੋਕਾਂ ਦੇ ਮਨ 'ਚ ਜੋ ਚੱਲ ਰਿਹਾ ਹੈ, ਉਸ ਨੂੰ ਇਹ ਕਲਾਕਾਰ ਕਿਵੇਂ ਪੇਸ਼ ਕਰਦੇ ਨੇ।
ਠੀਕ ਹੈ, ਤਾਂ ਸ਼ੁਰੂ ਕਰੀਏ। ਸਭ ਤੋਂ ਪਹਿਲਾਂ ਉਹ ਮੇਲੇ ਦੇ ਇਕੱਠ ਦੀ ਗੱਲ ਕਰਦੇ ਨੇ, ਹਨਾ?
ਹਾਂਜੀ, ਕਹਿੰਦੇ ਨੇ ਬਾਬੇ ਦੀ ਦਰਗਾਹ ਤੇ ਲੱਗਾ ਮੇਲਾ, ਕਿੰਨਾ ਇਕੱਠ ਹੋਇਆ।
ਤੇ ਨਾਲ ਹੀ ਪੰਜਾਬੀਆਂ ਦੇ ਸੁਭਾਅ ਦੀ ਗੱਲ ਕਰਦੇ ਨੇ।
ਹਾਂ, ਕਿ ਇਹ ਪੰਜਾਬੀ ਆ, ਇਹ ਹਰ ਖੁਸ਼ੀ ਗਮੀ ਤੇ ਇਕੱਠਾ ਹੋਣਾ ਜਾਣਦੇ ਆ।
ਤੇ ਇਹ ਤਾਂ ਹੈਗਾ, ਆਪਾਂ ਦੇਖਦੇ ਹੀ ਹਾਂ ਪੰਜਾਬੀਆਂ ਦਾ ਮੇਲ ਜੋਲ।
ਹਾਂਜੀ, ਤੇ ਇਸੇ ਮੇਲ-ਜੋਲ ਦਾ ਇੱਕ ਹੋਰ ਪਹਿਲੂ ਉਹ ਹੜ੍ਹਾਂ ਦੇ ਸੰਦਰਭ 'ਚ ਦਿਖਾਉਂਦੇ ਨੇ।
ਅੱਛਾ, ਹੜ੍ਹਾਂ ਦੀ ਗੱਲ ਵੀ ਆਈ।
ਹਾਂ, ਕਹਿੰਦੇ ਨੇ ਪਿੱਛੇ ਜੇ ਪੰਜਾਬ ਦੇ ਵਿੱਚ ਆ ਗਏ ਹੜ੍ਹ।
ਹਾਂ।
ਅੱਧਾ ਪੰਜਾਬ ਡੁੱਬਿਆ ਪਿਆ ਸੀ ਤੇ ਅੱਧਾ ਪੰਜਾਬ ਉਹਨਾਂ ਦੀ ਮਦਦ ਲਈ ਖੜਾ ਸੀ।
ਇਹ ਤਾਂ ਬਹੁਤ ਵੱਡੀ ਗੱਲ ਹੈ, ਮੁਸ਼ਕਿਲ ਵੇਲੇ ਇਕੱਠੇ ਹੋਣਾ।
ਬਿਲਕੁਲ, ਇਹ ਭਾਈਚਾਰਕ ਸਾਂਝ ਦੀ ਤਾਕਤ ਨੂੰ ਯਾਦ ਕਰਾਉਂਦੀ ਹੈ ਇਹ ਗੱਲ।
ਪਰ ਜਿੱਥੇ ਲੋਕਾਂ ਦੀ ਤਾਰੀਫ ਹੈ, ਉੱਥੇ ਫਿਰ ਸਰਕਾਰ ਤੇ ਵੀ ਨਿਸ਼ਾਨਾ ਸਾਧਿਆ ਹੋਣਾ।
ਓਹੋ, ਉਹ ਤਾਂ ਹੈ ਹੀ। ਪੁੱਛਦੇ ਨੇ ਸਾਡੀ ਸਰਕਾਰ ਕਿੱਥੇ ਸੀ ਹੜ੍ਹਾਂ ਵੇਲੇ?
ਤੇ ਜਵਾਬ?
ਜਵਾਬ ਮਿਲਦਾ, ਸਰਕਾਰ ਹਸਪੀਟਲ ਦਾਖਲ ਸੀਗੀ।
ਅੱਛਾ।
ਬੋਤਲਾਂ ਲੱਗੀਆਂ ਹੋਈਆਂ ਸੀਗੀਆਂ ਮੋਟੇ ਸੰਤਰੇ ਦੀਆਂ।
ਹਾਂ, ਇਹ ਤਾਂ ਸਿੱਧਾ ਨਿਸ਼ਾਨਾ ਹੋ ਗਿਆ। ਲੋਕਾਂ ਦਾ ਕੀ ਪ੍ਰਤੀਕਰਮ ਸੀ?
ਬਸ ਹਾਸਾ ਪੈ ਗਿਆ। ਇਹ ਹਾਸਾ ਦੱਸਦਾ ਕਿ ਲੋਕਾਂ ਨੂੰ ਗੱਲ ਸਮਝ ਆ ਗਈ, ਸ਼ਾਇਦ ਉਹ ਸਹਿਮਤ ਵੀ ਸੀ।
ਹਾਂ, ਕਈ ਵਾਰ ਹਾਸੇ 'ਚ ਹੀ ਵੱਡੀ ਗੱਲ ਕਹਿ ਜਾਂਦੇ ਨੇ। ਮਤਲਬ ਇਹ ਸਰਕਾਰੀ ਕਾਰਗੁਜ਼ਾਰੀ ਤੇ ਸਵਾਲ ਸੀ।
ਬਿਲਕੁਲ, ਕਿ ਜ਼ਿੰਮੇਵਾਰੀ ਨਿਭਾਉਣ ਦੀ ਬਜਾਏ ਕਿ ਸਿਰਫ ਆਰਾਮ ਜਾਂ ਬਹਾਨੇ, ਸੰਤਰੇ ਦੀਆਂ ਬੋਤਲਾਂ ਇਹੀ ਇਸ਼ਾਰਾ ਕਰਦੀਆਂ।
ਤੇ ਹੈਲੀਕਾਪਟਰ ਵਾਲੀ ਗੱਲ ਵੀ ਸੀ ਸ਼ਾਇਦ।
ਹਾਂਜੀ, ਉਹ ਵੀ ਕਹਿੰਦੇ ਇਕੱਲਾ ਖੜਕਾ ਹੀ ਕੀਤਾ ਤੇ ਲੋਕਾਂ ਦੀਆਂ ਤਰਪਾਲਾਂ ਉਡਾ ਕੇ ਲੈ ਗਿਆ।
ਮਦਦ ਕਰਨ ਦੀ ਬਜਾਏ ਨੁਕਸਾਨ।
ਹਾਂ, ਮਤਲਬ ਵਿਅੰਗ ਇਹ ਹੈ ਕਿ ਮਦਦ ਸਿਰਫ ਦਿਖਾਵਾ ਸੀ, ਅਸਲ 'ਚ ਕੁਝ ਨਹੀਂ ਪਹੁੰਚਿਆ।
ਤੇ ਰਾਸ਼ਨ, ਉਹ ਵੀ ਵੰਡਿਆ ਗਿਆ ਹੋਣਾ।
ਉਹਦੇ ਤੇ ਵੀ ਚੋਟ ਹੈ। ਕਹਿੰਦੇ ਕਿਲੋ ਕੁ ਖੰਡ ਸੀ, 10 ਮਿਰਚਾਂ ਦਿੱਤੀਆਂ।
ਬਸ ਇਹ ਕੋਈ ਮਦਦ ਹੋਈ ਭਲਾ?
ਤੇ ਲੋਕਾਂ ਦਾ ਅੱਗੋਂ ਕਮੈਂਟ, ਇੱਕ ਨਿੰਬੀ ਦੇ ਜਾਂਦੇ, ਟੂਣਾ ਤਾਂ ਕਰ ਲੈਂਦੇ।
ਓਏ ਹੋਏ, ਇਹ ਤਾਂ ਕਮਾਲ ਦਾ ਤੰਜ਼ ਹੈ। ਮਤਲਬ ਹਾਸੇ 'ਚ ਬੇਵਸੀ ਝਲਕਦੀ ਹੈ।
ਸਹੀ ਗੱਲ ਹੈ। ਜਦੋਂ ਲੱਗਦਾ ਹੈ ਕਿ ਸੁਣਵਾਈ ਨਹੀਂ ਹੋ ਰਹੀ, ਤਾਂ ਲੋਕ ਇਸ ਤਰ੍ਹਾਂ ਵਿਅੰਗ ਨਾਲ ਹੀ ਭੜਾਸ ਕੱਢਦੇ ਨੇ।
ਕਮੇਡੀ ਇੱਥੇ ਇੱਕ ਕਿਸਮ ਦਾ ਸੇਫਟੀ ਵਾਲਵ ਬਣ ਜਾਂਦੀ ਹੈ।
ਇੱਕ ਹੋਰ ਮੁੱਦਾ ਵੀ ਚੁੱਕਿਆ ਉਹਨਾਂ ਨੇ, ਸ਼ਰਾਬ ਪੀ ਕੇ ਗੱਡੀ ਚਲਾਉਣ ਵਾਲਾ।
ਹਾਂਜੀ।
ਕਹਿੰਦੇ ਆਮ ਬੰਦੇ ਦਾ ਤਾਂ ਫੂਕ ਜਿਹੀ ਮਰਾ ਕੇ ਝੱਟ ਚਲਾਨ ਕੱਟ ਦਿੰਦੇ।
ਹਾਂ, ਇਹ ਤਾਂ ਆਮ ਦੇਖਦੇ ਹਾਂ ਆਪਾਂ।
ਪਰ ਫਿਰ ਸਵਾਲ ਕਰਦੇ ਨੇ, ਓਏ ਇਹ ਗੱਲ ਭਗਵੰਤ ਮਾਨ ਨੂੰ ਵੀ ਦੱਸੋ।
ਅੱਛਾ, ਸਿੱਧਾ ਨਾਂ ਲੈ ਕੇ।
ਹਾਂ, ਉਹਦਾ ਕੋਈ ਚਲਾਨ ਹੀ ਨਹੀਂ ਕੱਟਦਾ। ਤੇ ਲੋਕ ਫਿਰ ਤਾੜੀਆਂ ਮਾਰਦੇ ਨੇ।
ਇਹ ਹਿੰਮਤ ਵਾਲੀ ਗੱਲ ਹੈ, ਸਿੱਧਾ ਸੱਤਾ 'ਚ ਬੈਠੇ ਬੰਦੇ ਤੇ ਵਿਅੰਗ ਕਰਨਾ।
ਹਾਂ, ਪਰ ਇਹ ਲੋਕਾਂ ਦੇ ਮਨ ਦੀ ਗੱਲ ਕੱਢ ਰਹੇ ਨੇ ਕਿ ਕਾਨੂੰਨ ਸਾਰਿਆਂ ਲਈ ਬਰਾਬਰ ਕਿਉਂ ਨਹੀਂ?
ਬਿਲਕੁਲ, ਇਹ ਸਵਾਲ ਉਹ ਹਵਾ 'ਚ ਛੱਡ ਦਿੰਦੇ ਨੇ ਤਾਂ ਕਿ ਲੋਕ ਸੋਚਣ।
ਫਿਰ ਨਸ਼ਿਆਂ ਦੀ ਗੱਲ ਆ ਜਾਂਦੀ ਹੈ, ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ।
ਹਾਂ, ਸਰਕਾਰੀ ਦਾਅਵੇ ਇੱਕ ਪਾਸੇ ਤੇ ਦੂਜੇ ਪਾਸੇ ਘਰਾਂ ਤੇ ਕ੍ਰੇਨ ਚਲਾਉਣ ਦੀਆਂ ਗੱਲਾਂ।
ਇਹਦੇ ਵਿਚਕਾਰ ਨਸ਼ਾ ਛੁਡਾਉਣ ਦੇ ਤਰੀਕਿਆਂ ਤੇ ਵੀ ਕੋਈ ਟਿੱਪਣੀ ਸੀ?
ਹਾਂ, ਬੜੀ ਮਜ਼ੇਦਾਰ। ਕਹਿੰਦੇ ਚਿੱਟਾ ਛੁਡਾਉਣ ਲਈ ਅਫੀਮ ਦੇ ਦਿੱਤੀ।
ਅੱਛਾ, ਫਿਰ?
ਫਿਰ ਬੰਦਾ ਅਫੀਮ ਦਾ ਆਦੀ ਹੋ ਗਿਆ। ਚਿੱਟਾ ਤੇ ਛੱਡ ਗਿਆ, ਹੁਣ ਅਫੀਮ ਤੇ ਲੱਗਾ ਹੋਇਆ।
ਲੈ, ਇਹ ਤਾਂ ਇੱਕ ਨਸ਼ੇ ਤੋਂ ਦੂਜੇ 'ਚ ਪਾਉਣ ਵਾਲੀ ਗੱਲ ਹੋ ਗਈ।
ਇਹ ਤਾਂ ਵਿਅੰਗ ਹੈ ਕਿ ਇਹ ਨਸ਼ਾ ਛੁਡਾਊ ਨੀਤੀਆਂ ਕੰਮ ਕਰ ਰਹੀਆਂ ਨੇ ਜਾਂ ਸਿਰਫ ਨਸ਼ਾ ਬਦਲ ਰਹੀਆਂ ਨੇ।
ਤੇ ਨਸ਼ਾ ਮਿਲਦਾ ਕਿੰਨੀ ਕੁ ਸੌਖਾ ਹੈ, ਇਹਦੇ ਬਾਰੇ ਵੀ ਕੁਝ ਕਿਹਾ ਹੈ?
ਹਾਂ, ਕਹਿੰਦੇ ਪਹਿਲਾਂ ਰਾਜਸਥਾਨ ਜਾਣਾ ਪੈਂਦਾ ਸੀ, ਹੁਣ ਤਾਂ ਬਸ ਮੰਜੇ ਤੋਂ ਉੱਠਣਾ, ਚੱਪਲਾਂ ਪਾਉਣੀਆਂ, ਫਿਰ ਕਿਤੇ ਜਾ ਕੇ ਗਲੀ ਚੋਂ ਫੜ ਕੇ ਲਿਆਉਣਾ ਪੈਂਦਾ ਹੈ।
ਮਤਲਬ ਬਹੁਤ ਸੌਖਾ ਹੋ ਗਿਆ।
ਇਹੀ ਉਹ ਕਹਿ ਰਹੇ ਨੇ ਦਰਅਸਲ ਕਿ ਸਰਕਾਰ ਦੇ ਯੁੱਧ ਦੇ ਦਾਅਵਿਆਂ ਦੇ ਬਾਵਜੂਦ ਹਕੀਕਤ ਇਹ ਹੈ ਕਿ ਨਸ਼ਾ ਘਰ ਘਰ ਪਹੁੰਚ ਗਿਆ।
ਤੇ ਲੋਕ ਹੱਸਦੇ ਨੇ ਸੁਣ ਕੇ, ਸ਼ਾਇਦ ਕਿਉਂਕਿ ਇਹ ਕੌੜੀ ਸੱਚਾਈ ਹੈ।
ਬਿਲਕੁਲ।
ਸਿਆਸਤ ਤੇ ਹੋਰ ਵੀ ਵਿਅੰਗ ਸੀ, ਜਿਵੇਂ MSP ਦਾ ਮੁੱਦਾ।
ਹਾਂ, ਉਹਨੂੰ ਗੁਰਦਾਸ ਮਾਨ ਦੇ ਗਾਣੇ ਨਾਲ ਜੋੜ ਕੇ ਪੇਸ਼ ਕੀਤਾ।
ਘੱਗਰੇ ਵੀ ਗਏ ਵਾਲਾ।
ਹਾਂਜੀ, ਕਹਿੰਦੇ ਹਰਸਿਮਰਤ ਕੌਰ ਬਾਦਲ ਦੇ ਅਸਤੀਫੇ ਤੋਂ ਬਾਅਦ MSP ਵੀ ਗਈ ਤੇ MSP ਵਾਲੀਆਂ ਵੀ ਗਈਆਂ।
<laughs> ਇਹ ਤਾਂ ਤਾਜ਼ਾ ਘਟਨਾਵਾਂ ਨੂੰ ਲੋਕਾਂ ਦੀ ਯਾਦ ਨਾਲ ਜੋੜ ਕੇ ਹਾਸਾ ਪੈਦਾ ਕਰਨਾ ਹੋ ਗਿਆ ਹੈ।
ਇਹੀ ਕਲਾ ਹੈ, ਸਮਕਾਲੀ ਮੁੱਦਿਆਂ ਨੂੰ ਲੋਕ ਸੱਭਿਆਚਾਰ ਨਾਲ ਜੋੜਨਾ।
ਇੱਕ ਕਾਲੇ ਧਨ ਵਾਲਾ ਕਿੱਸਾ ਵੀ ਸੀ।
ਹਾਂ, ਪੁਲਿਸ ਰੇਡ ਮਾਰਦੀ ਹੈ, ਪੁੱਛਦੀ ਹੈ ਕਾਲਾ ਧਨ ਹੈ?
ਤੇ ਕਲਾਕਾਰ ਕਹਿੰਦਾ,
ਕਹਿੰਦਾ ਸਾਡੇ ਘਰ 'ਚ ਸਭ ਤੋਂ ਵੱਧ ਕਾਲਾ ਮੈਂ ਸੀਗਾ।
ਤੇ ਪੁਲਿਸ ਲੈ ਗਈ?
ਨਹੀਂ, ਕਹਿੰਦਾ ਮੈਨੂੰ ਉਹ ਲੈ ਕੇ ਹੀ ਨਹੀਂ ਗਏ।
<laughs> ਹਾ ਹਾ, ਇਹ ਤਾਂ ਭ੍ਰਿਸ਼ਟਾਚਾਰ ਵਰਗੇ ਗੰਭੀਰ ਮੁੱਦੇ ਨੂੰ ਬਿਲਕੁਲ ਹਲਕਾ ਕਰਤਾ।
ਹਾਂ, ਮਤਲਬ ਇਹ ਸਭ ਦਿਖਾਉਂਦਾ ਕਿ ਕਲਾਕਾਰ ਸਿਰਫ ਹਸਾ ਨਹੀਂ ਰਹੇ, ਉਹ ਤਾਂ ਸਰਕਾਰੀ ਨੀਤੀਆਂ, ਸਿਆਸਤ, ਸਮਾਜ ਸਭ ਤੇ ਟਿੱਪਣੀ ਕਰ ਰਹੇ ਨੇ।
ਬਿਲਕੁਲ, ਇਸੇ ਨੂੰ ਅੱਗੇ ਤੋਰਦੇ ਹਾਂ। ਪੰਜਾਬ ਦੇ ਸਰੋਤਾਂ ਦੀ ਗੱਲ ਵੀ ਹੋਈ, ਜਿਵੇਂ ਪਾਣੀ ਦੀ।
ਹਾਂ, ਜ਼ਿਕਰ ਆਇਆ ਕਿ ਧਰਤੀ ਹੇਠਲਾ ਪਾਣੀ ਮੁੱਕਦਾ ਜਾਂਦਾ। ਇਹ ਤਾਂ ਸੱਚੀ ਚਿੰਤਾ ਵਾਲੀ ਗੱਲ ਹੈ।
ਪਰ ਇਹਦੇ ਤੇ ਵੀ ਮਜ਼ਾਕ।
ਹਾਂ, ਮੀਂਹ ਬਾਰੇ ਕਹਿੰਦੇ ਜਿਹੜੇ ਹਿਸਾਬ ਨਾਲ ਰੱਬ ਮੀਂਹ ਪਾਉਣੋਂ ਨਹੀਂ ਹਟਦਾ, ਮੈਨੂੰ ਲੱਗਦਾ ਉਦਲਾ ਵੀ ਮੁੱਕ ਜਾਣਾ ਵਾ।
ਇਹ ਤਾਂ ਉਹੀ ਗੱਲ ਹੋਈ, ਮੁਸ਼ਕਿਲ 'ਚ ਵੀ ਹੱਸ ਲੈਣਾ।
ਹਾਂ, ਜਿਹਨੂੰ ਕਹਿੰਦੇ ਨੇ ਗੈਲੋਜ਼ ਹਿਊਮਰ।
ਪਰ ਇਸ ਮਜ਼ਾਕ ਤੋਂ ਬਾਅਦ ਗੱਲ ਗੰਭੀਰ ਵੀ ਹੁੰਦੀ ਹੈ।
ਕਿਵੇਂ?
ਉਹ ਪੰਜਾਬ ਦੇ ਇਤਿਹਾਸ ਤੇ ਸਹਿਣਸ਼ੀਲਤਾ ਦੀ ਗੱਲ ਕਰਦੇ ਨੇ। ਸਿਕੰਦਰ, ਅਬਦਾਲੀ, ਡਾਇਰ, ਸਭ ਦਾ ਜ਼ਿਕਰ।
ਹਾਂ, ਤੇ 47, 84, 88 ਦਾ ਵੀ ਹਵਾਲਾ ਦਿੰਦੇ ਨੇ।
ਤੇ ਫਿਰ ਕਹਿੰਦੇ ਨੇ, ਉਹ ਜਿਹੜੇ ਮੁਲਕ ਦਾ ਨਾਂ ਹੀ ਪਾਣੀਆਂ ਤੇ ਹੋਵੇ, ਪਾਣੀ ਉਸ ਮੁਲਕ ਦੀ ਕਹਾਣੀ ਦਾ ਅੰਤ ਹਰਗਿਜ਼ ਨਹੀਂ ਹੋ ਸਕਦਾ।
ਵਾਹ, ਇਹ ਤਾਂ ਬੜਾ ਦਮਦਾਰ ਬਿਆਨ ਹੈ, ਹੌਸਲਾ ਦੇਣ ਵਾਲਾ।
ਬਿਲਕੁਲ, ਇਹ ਪੰਜਾਬੀਆਂ ਦੇ ਜਜ਼ਬੇ ਦੀ ਗੱਲ ਹੈ ਕਿ ਔਕੜਾਂ ਬਹੁਤ ਆਈਆਂ, ਪਰ ਪੰਜਾਬ ਹਮੇਸ਼ਾ ਉੱਭਰਿਆ।
ਪਰ ਫਿਰ ਮਜ਼ਾਕ ਤੇ ਵਾਪਸ।
ਹਾਂ, ਪਾਣੀ ਬਚਾਉਣ ਦਾ ਹੱਲ ਦੱਸਦੇ ਨੇ, ਦਾਰੂ ਸੁੱਕੀ ਪੀਆ ਕਰੋ, ਪਾਣੀ ਪਾਓ ਹੀ ਨਾ।
<laughs> ਮਤਲਬ ਗੰਭੀਰ ਗੱਲ ਨੂੰ ਫਿਰ ਹਲਕਾ ਕਰਤਾ।
ਇਹੀ ਸਟਾਈਲ ਹੈ ਉਹਨਾਂ ਦਾ।
ਅੱਗੇ ਚੱਲੀਏ ਤਾਂ ਸਮਾਜਿਕ ਰਿਸ਼ਤਿਆਂ ਦੀ ਗੱਲ ਆਉਂਦੀ ਹੈ, ਆਧਾਰ ਕਾਰਡ ਦਾ ਜ਼ਿਕਰ।
ਹਾਂ, ਖਾਸ ਕਰਕੇ ਔਰਤਾਂ ਲਈ ਮੁਫਤ ਬੱਸ ਸਫ਼ਰ ਨਾਲ ਜੋੜ ਕੇ।
ਤੇ ਮਰਦ ਕਿਵੇਂ ਫਾਇਦਾ ਲੈ ਸਕਦੇ ਨੇ, ਇਹਦਾ ਕਿੱਸਾ ਸੁਣਾਇਆ।
ਹਾਂ, ਕਹਿੰਦਾ ਮੈਂ ਘਰਵਾਲੀ ਦਾ ਸੂਟ ਪਾ ਕੇ ਉਹਦਾ ਆਧਾਰ ਕਾਰਡ ਲੈ ਕੇ ਮੁਫਤ ਸਫ਼ਰ ਕਰਨ ਲੱਗਾ।
ਤੇ ਫੜਿਆ ਗਿਆ।
ਹਾਂ, ਤੇ ਕੰਡਕਟਰ ਸੋਚੀ ਪੈ ਗਿਆ, ਇਹਦੀ ਗੁੱਤ ਪੱਟੀ ਏ ਕਿ ਮੁੱਛ ਪੱਟੀ ਏ।
<laughs> ਇਹ ਤਾਂ ਕਮਾਲ ਹੈ, ਲੋਕ ਸਿਸਟਮ ਦਾ ਫਾਇਦਾ ਚੁੱਕਣ ਲਈ ਕੀ ਕੁਝ ਕਰਦੇ ਨੇ।
ਹਾਂ, ਤੇ ਇਹ ਜਿਹੜੀ ਜੁਗਾੜੂ ਮਾਨਸਿਕਤਾ ਹੈ, ਉਹਦੇ ਤੇ ਵੀ ਟਿੱਪਣੀ ਹੈ।
ਵਿਆਹ ਵਾਲੇ ਕਿੱਸੇ ਵੀ ਹੋਣਗੇ।
ਓਹੋ, ਕਿਉਂ ਨਹੀਂ? ਕਹਿੰਦੇ ਰਿਸ਼ਤਾ ਦੇਖਣ ਵਾਲੇ ਹੁੰਦੇ, ਚਾਹ ਪਾਣੀ ਪੀਂਦੇ ਤੇ ਕਹਿ ਕੇ ਤੁਰ ਜਾਂਦੇ, ਬੰਦਾ ਹੀ ਨਹੀਂ ਦੇਖਣ ਵਾਲਾ।
ਅੱਛਾ।
ਫਿਰ ਜਦੋਂ ਆਪਣੇ ਬਾਰੇ ਦੱਸਿਆ ਕਿ ਐਮਏ ਥੀਏਟਰ ਕੀਤੀ ਹੈ, ਨਾਟਕ ਕਰਦਾ।
ਤਾਂ ਕੁੜੀ ਵਾਲੇ ਨੇ ਕੀ ਕਿਹਾ?
ਕਹਿੰਦੇ ਨਾਟਕ ਸਾਡੀ ਕੁੜੀ ਬਥੇਰੇ ਕਰ ਲੈਂਦੀ ਹੈ।
<laughs> ਮਤਲਬ ਪ੍ਰੈਕਟੀਕਲ ਜਵਾਬ, ਕਲਾ ਦੀ ਕੋਈ ਕਦਰ ਨਹੀਂ।
ਇਹੀ ਵਿਅੰਗ ਹੈ। ਫਿਰ ਵਿਚੋਲੇ ਨੇ ਸਲਾਹ ਦਿੱਤੀ, ਹਰੇਕ ਗੱਲ ਦਾ ਤਿੰਨ ਗੁਣਾ ਵਧਾ ਵਧਾ ਜਵਾਬ ਦੇ ਦੇ।
ਅੱਛਾ, ਦਿਖਾਵਾ ਕਰਨ ਲਈ।
ਹਾਂਜੀ, ਜਿਵੇਂ ਪੁੱਛਿਆ ਕਾਰੋਬਾਰ, ਕਹਿੰਦਾ ਦਿੱਲੀ, ਬੰਬਈ, ਕਲਕੱਤੇ ਤੱਕ।
ਤੇ ਪਿਤਾ ਜੀ?
ਪਾਪਾ ਜੀ ਵੀ ਦਿੱਲੀ, ਬੰਬਈ, ਕਲਕੱਤੇ।
<laughs> ਇਹ ਤਾਂ ਹੱਦ ਹੀ ਹੋ ਗਈ ਵਧਾ ਚੜਾ ਕੇ ਦੱਸਣ ਦੀ।
ਤੇ ਫਿਰ ਕੁੜੀ ਨਾਲ ਮੁਲਾਕਾਤ ਦਾ ਸੀਨ, ਕਮਰੇ 'ਚ ਚੁੱਪ। ਅਖੀਰ ਕੁੜੀ ਪੁੱਛਦੀ ਆ, ਵੀਰ ਜੀ, ਤੁਸੀਂ ਕਿੰਨੇ ਭੈਣ ਭਾਈ ਹੋ?
ਕੀ? ਤੇ ਮੁੰਡੇ ਦਾ ਜਵਾਬ?
ਕਹਿੰਦਾ ਪਹਿਲਾਂ ਤਿੰਨ ਸੀ, ਤੇਰੇ ਥਣੇ ਚਾਰ ਹੋਣਾ ਏ।
ਓਏ, ਇਹ ਤਾਂ ਬਿਲਕੁਲ ਹੀ ਅਜੀਬ ਜਵਾਬ ਸੀ, ਹਾਸਾ ਰੋਕਣਾ ਔਖਾ।
ਹਾਂ, ਇਹ ਉਸ ਬਨਾਵਟੀ ਮਾਹੌਲ ਨੂੰ ਤੋੜਦਾ ਇੱਕਦਮ।
ਵਿਆਹ ਤੋਂ ਬਾਅਦ ਦੀ ਜ਼ਿੰਦਗੀ ਤੇ ਵੀ ਕੁਝ ਹੋਣਾ?
ਹਾਂ, ਜਿਵੇਂ ਘਰਵਾਲੀ ਕਹਿੰਦੀ ਕਿਸੇ ਮਹਿੰਗੀ ਥਾਂ ਘੁੰਮਣ ਚੱਲੀਏ।
ਤੇ ਕਿੱਥੇ ਲੈ ਗਿਆ?
ਪੈਟਰੋਲ ਪੰਪ ਤੇ। ਕਹਿੰਦਾ ਪੈਟਰੋਲ ਹੀ ਮਹਿੰਗਾ, ਇੱਥੇ ਘੁੰਮ ਲਾ।
<laughs> ਹਾਂ ਹਾਂ, ਮਹਿੰਗਾਈ ਦਾ ਅਸਰ।
ਤੇ ਇੱਕ ਪੱਥਰੀ ਵਾਲਾ ਕਿੱਸਾ, ਕਿਸੇ ਨੇ ਕਿਹਾ ਬੀਅਰ ਪੀਣ ਨਾਲ ਖੁਰ ਜਾਂਦੀ ਏ।
ਹਾਂ, ਇਹ ਸੁਣਿਆ ਤਾਂ ਹੈਗਾ।
ਤੇ ਘਰਵਾਲੀ ਨੇ ਇੰਨੀ ਪੀ ਲਈ ਕਿ ਡਾਕਟਰ ਕਹਿੰਦਾ ਪੱਥਰੀ ਤੋਂ ਪਹਿਲਾਂ ਆਪਾਂ ਇਹਨਾਂ ਦਾ ਹੁਣ ਲਿਵਰ ਕੱਢਾਂਗੇ।
ਲੈ, ਮਤਲਬ ਸੁਣੀ ਸੁਣਾਈ ਗੱਲ ਤੇ ਅਮਲ ਕਰਨਾ ਵੀ ਖਤਰਨਾਕ ਹੋ ਸਕਦਾ।
ਬਿਲਕੁਲ।
ਇੱਕ ਯੋਗਾ ਵਾਲਾ ਕਿੱਸਾ ਵੀ ਸੀ?
ਹਾਂ, ਪਤੀ ਨੇ ਘਰਵਾਲੀ ਨੂੰ ਯੋਗਾ ਲਾਇਆ, ਪਰ ਉਹ ਯੋਗਾ ਇੰਸਟ੍ਰਕਟਰ ਮਹਿੰਦਰ ਸਿਉਨ ਵਾਲੀ ਚਲੀ ਗਈ।
ਕੀ ਕਹਿ ਰਹੇ ਹੋ?
ਹਾਂ, ਕਹਿੰਦਾ ਹੁਣ ਉਹ ਰਹਿੰਦੀ ਜੋਗੇ ਨਾਲ।
ਇਹ ਤਾਂ ਅਜੀਬ ਹੀ ਮੋੜ ਆ ਗਿਆ ਕਹਾਣੀ 'ਚ।
ਹਾਂ, ਪਰ ਦੇਖੋ, ਇਹ ਸਾਰੇ ਕਿੱਸੇ ਰੋਜ਼ ਦੀ ਜ਼ਿੰਦਗੀ, ਪਤੀ ਪਤਨੀ ਦੀ ਨੋਕ-ਝੋਕ, ਪੈਸੇ ਦੀ ਤੰਗੀ, ਬਦਲਦੇ ਰਿਸ਼ਤੇ, ਸਭ ਨੂੰ ਹਾਸੇ 'ਚ ਲਪੇਟ ਕੇ ਪੇਸ਼ ਕਰ ਰਹੇ ਨੇ।
ਸਹੀ ਗੱਲ ਹੈ, ਸਿਰਫ ਚੁਟਕਲੇ ਨਹੀਂ, ਇਹ ਤਾਂ ਸਮਾਜ ਦਾ ਸ਼ੀਸ਼ਾ ਨੇ। ਅੱਛਾ, ਸਥਾਨਕ ਸਿਆਸਤ ਬਾਰੇ ਵੀ ਗੱਲ ਹੋਈ ਸੀ, ਸਰਪੰਚੀ ਵਗੈਰਾ।
ਹਾਂਜੀ, ਇੱਕ ਬਜ਼ੁਰਗ ਸਰਪੰਚੀ ਲੜਿਆ, ਉਹਨੂੰ ਨਿਸ਼ਾਨ ਮਿਲਿਆ ਮੂਲੀ।
ਮੂਲੀ?
ਹਾਂ, ਤੇ ਹਾਰ ਗਿਆ। ਲੋਕ ਮਖੌਲ ਕਰਨ, ਬਾਪੂ ਦੀ ਮੂਲੀ ਤੇ ਉਹ ਤੇ ਲੂਣ ਪਾਪਾ ਚੱਲ ਗਏ।
ਪਰ ਬਾਪੂ ਨੇ ਹਾਰ ਕਿਵੇਂ ਮੰਨੀ?
ਕਹਿੰਦਾ, ਆਪਾਂ ਹਾਰ ਗਏ, ਆਪਣਾ ਅਹੁਦਾ ਵਧਿਆ ਏ, ਹੁਣ ਸਰਪੰਚ ਦੇ ਪਿਓ ਵੱਜਦੇ ਹਾਂ।
ਹਾਂ, ਮਤਲਬ ਹਾਰ 'ਚ ਵੀ ਇੱਜ਼ਤ ਲੱਭ ਲਈ।
punjabi ਸੁਭਾਅ ਹੈ ਜੀ, ਹਾਰ ਕੇ ਵੀ ਟੌਰ ਨਹੀਂ ਛੱਡਣੀ।
ਤੇ ਔਰਤਾਂ ਲਈ ਰਾਖਵਾਂ ਕਰਨ ਵਾਲੀ ਗੱਲ?
ਹਾਂ, ਉਹਦੇ ਤੇ ਵੀ ਇੱਕ ਕਿੱਸਾ। ਕਲਾਕਾਰ ਦੀ ਘਰਵਾਲੀ ਵੋਟਾਂ 'ਚ ਖੜੀ ਹੋਈ।
ਅੱਛਾ।
ਤੇ ਲੋਕਾਂ ਨੂੰ ਕਹਿੰਦੀ, ਨਿਗਾਹ ਰੱਖਿਓ।
ਫਿਰ?
ਲੋਕਾਂ ਨੇ ਅੱਗੋਂ ਕਿਹਾ, ਬੀਬੀ, ਸਾਡੀ ਤਾਂ ਨਿਗਾਹ ਹੀ ਤੇਰੇ ਤੇ ਆ।
ਹੋ।
ਬਸ ਇਹ ਸੁਣ ਕੇ ਉਹ ਘਬਰਾ ਗਈ ਤੇ ਕਾਗਜ਼ ਵਾਪਸ ਲੈ ਲਏ। ਕਹਿੰਦੀ, ਲੋਕਾਂ ਦੀ ਤਾਂ ਨਿਗਾਹ ਹੀ ਬੜੀ ਮਾੜੀ ਆ।
ਇਹ ਤਾਂ ਬੜੀ ਸੂਖਮ ਪਰ ਤਿੱਖੀ ਗੱਲ ਹੈ। ਮਤਲਬ ਸਿਆਸਤ 'ਚ ਔਰਤਾਂ ਲਈ ਮਾਹੌਲ ਕਿਹੋ ਜਿਹਾ ਹੈ?
ਬਿਲਕੁਲ। ਨਿਗਾਹ ਰੱਖਣ ਦੇ ਦੋ ਅਰਥ ਕੱਢ ਕੇ ਇਹ ਸਿੱਧਾ ਸਮਾਜ ਦੀ ਪੁਰਸ਼ਵਾਦੀ ਸੋਚ ਤੇ ਚੋਟ ਹੈ।
ਹਾਂ, ਭਾਵੇਂ ਗੱਲ ਹਾਸੇ 'ਚ ਕਹੀ ਗਈ ਹੈ। ਅੱਗੇ ਵਧਦੇ ਆ, ਪ੍ਰਵਾਸ ਦਾ ਮੁੱਦਾ ਵੀ ਆਇਆ।
ਹਾਂ, ਜ਼ਿਕਰ ਹੋਇਆ ਕਿ ਨੌਜਵਾਨ ਪੜ੍ਹ ਲਿਖ ਕੇ ਬਾਹਰ ਜਾ ਰਹੇ ਨੇ। ਫਿਰ punjab ਤੇ ਬਾਹਰਲੇ ਦੇਸ਼ਾਂ ਦੀ ਤੁਲਨਾ ਕੀਤੀ।
ਕਿਵੇਂ ਦੀ ਤੁਲਨਾ?
ਪਹਿਲਾਂ ਛੋਟੀਆਂ ਗੱਲਾਂ, ਜਿਵੇਂ ਗੱਡੀ ਖੱਬੇ ਚਲਾਉਣੀ ਕਿ ਸੱਜੇ, ਪੱਖੇ ਦਾ ਸਵਿੱਚ ਪੁੱਠਾ ਹੋਣਾ।
ਅੱਛਾ, ਸੱਭਿਆਚਾਰਕ ਫਰਕ।
ਹਾਂ, ਪਰ ਫਿਰ ਗੱਲ ਗੰਭੀਰ ਹੋ ਜਾਂਦੀ ਹੈ ਕੰਮ ਕਰਨ ਦੀ ਆਦਤ ਬਾਰੇ।
ਕੀ ਕਿਹਾ?
ਕਹਿੰਦੇ, ਉਧਰ ਬਹੁਤੇ ਲੋਕ ਕੰਮੀ ਧੰਦੀ ਜਾਂਦੇ ਐ, ਆਪਣੇ ਆਲੇ ਇੱਧਰ ਮੋਬਾਈਲਾਂ ਤੇ ਲੱਗੇ।
ਇਹ ਤਾਂ ਹੈਗਾ।
ਤੇ ਅਪਰਾਧੀਆਂ ਨਾਲ ਸਲੂਕ ਬਾਰੇ ਤਾਂ ਬਹੁਤ ਸਿੱਧੀ ਗੱਲ ਕਹੀ।
ਕੀ?
ਕਹਿੰਦੇ, ਉਧਰ ਕੋਈ ਚੋਰ ਉਚੱਕਾ ਡਾਕੂ ਫੜਿਆ ਜਾਵੇ, ਉਹਨੂੰ ਫੜ ਕੇ ਜੇਲ੍ਹ 'ਚ ਪਾ ਦਿੰਦੇ ਐ। ਇੱਧਰ ਆਪਣੇ ਇੱਧਰ ਮੰਤਰੀ ਬਣਾ ਦਿੰਦੇ ਐ।
ਓਏ ਹੋਏ, ਇਹ ਤਾਂ ਬਹੁਤ ਵੱਡੀ ਤੇ ਚੁੱਭਵੀਂ ਗੱਲ ਹੈ।
ਹਾਂ, ਇਹ ਤੁਲਨਾਵਾਂ ਅਸਲ 'ਚ ਆਪਣੇ ਸਿਸਟਮ ਤੇ ਸਵਾਲ ਨੇ, ਸਾਨੂੰ ਸੋਚਣ ਲਈ ਮਜਬੂਰ ਕਰਦੀਆਂ ਨੇ।
ਔਰਤਾਂ ਨਾਲ ਵਿਵਹਾਰ ਦੀ ਵੀ ਤੁਲਨਾ ਸੀ।
ਹਾਂ, ਕਿ ਇੱਥੇ ਕੁੱਟ ਕੇ ਮਾਫੀ ਮੰਗਵਾਉਂਦੇ ਨੇ, ਉੱਥੇ ਸਿਰਫ ਸੌਰੀ ਕਹਿ ਦਿੰਦੇ ਨੇ।
ਇਹ ਵੀ ਇੱਕ ਵੱਡਾ ਫਰਕ ਹੈ ਸੋਚ ਦਾ।
ਬਿਲਕੁਲ।
ਅੰਗਰੇਜ਼ੀ ਭਾਸ਼ਾ ਬਾਰੇ ਵੀ ਕੋਈ ਮਜ਼ਾਕ ਸੀ?
ਹਾਂ, ਪੁੱਛਦੇ ਨੇ, ਬੋਲੇ ਬੰਦੇ ਨੂੰ ਅੰਗਰੇਜ਼ੀ 'ਚ ਕੀ ਕਹਿੰਦੇ ਹਨ?
ਕੀ ਜਵਾਬ ਸੀ?
ਕਹਿੰਦੇ, ਉਹਨੂੰ ਜਿਹੜਾ ਕੋਈ ਮਰਜ਼ੀ ਕਹੀ ਜਾ। ਤੇ ਕਹਿੰਦੇ, ਅੰਗਰੇਜ਼ੀ ਵੈਸੇ ਪੀਣ 'ਚ ਚੰਗੀ ਲੱਗਦੀ ਐ, ਅੰਗਰੇਜ਼ੀ ਸਿਰ ਘੁਮਾ ਦਿੰਦੀ ਐ।
ਇਹ ਅੰਗਰੇਜ਼ੀ ਸ਼ਰਾਬ ਵਾਲੀ ਹੋ ਗਈ।
ਹਾਂਜੀ, ਉਹੀ। ਭਾਸ਼ਾ ਦੇ ਨਾਂ ਤੇ ਬ੍ਰਾਂਡਾਂ ਦਾ ਜ਼ਿਕਰ।
ਅਖੀਰ 'ਚ ਕੁਝ ਪੇਸ਼ਿਆਂ ਤੇ ਵੀ ਵਿਅੰਗ ਸੀ, ਵਕਾਲਤ ਦਾ ਕਿੱਸਾ।
ਹਾਂ, ਬੜਾ ਦਿਲਚਸਪ। ਕਹਿੰਦੇ ਦਾਦੇ ਹਾਈ ਕੋਰਟ 'ਚ ਝਾੜੂ ਪੋਚਾ ਕਰਦੇ ਸੀ ਤੇ ਇਹ ਵਕੀਲ ਬਣ ਗਿਆ।
ਅੱਛਾ।
ਕਤਲ ਦਾ ਕੇਸ ਆਇਆ, ਇਹਨੇ ਫੀਸ ਮੰਗੀ 5000।
ਫਿਰ?
ਕਲਾਇੰਟ ਡਰ ਗਿਆ, ਕਹਿੰਦਾ ਇਹ ਤਾਂ ਸਸਤਾ ਵਕੀਲ ਹੈ, ਕਿਤੇ ਫਸਾਈ ਨਾ ਦੇਵੇ।
ਮਤਲਬ ਮਹਿੰਗਾ ਵਕੀਲ ਹੀ ਚੰਗਾ ਹੁੰਦਾ।
ਇਹੀ ਸੋਚ। ਫਿਰ ਉਹਨੇ ਲੱਖ ਡੇਢ ਲੱਖ ਲਾ ਕੇ ਵੱਡੇ ਵਕੀਲ ਕੀਤੇ।
ਤੇ ਕੇਸ ਜਿੱਤ ਗਏ?
ਨਹੀਂ, ਕੇਸ ਹਾਰ ਗਏ, ਭਰਾ ਨੂੰ ਫਾਂਸੀ ਹੋ ਗਈ।
ਓ।
ਤੇ ਫਿਰ ਕਲਾਕਾਰ ਕਹਿੰਦਾ, ਗੁਰੂਆ, ਤੇਰਾ ਆਹ ਕੰਮ ਤਾਂ ਮੈਂ 5000 ਚ ਕਰਾਉਂਦਾ ਸੀ।
ਵਾਹ, ਇਹ ਤਾਂ ਪੂਰੇ ਨਿਆਂ ਪ੍ਰਬੰਧ ਤੇ ਪੈਸੇ ਦੀ ਖੇਡ ਤੇ ਜ਼ਬਰਦਸਤ ਚੋਟ ਹੈ।
ਬਿਲਕੁਲ, ਕੀ ਪੈਸਾ ਖਰਚ ਕੇ ਨਿਆਂ ਮਿਲਦਾ ਹੈ?
ਇਹ ਸਵਾਲ ਹੈ।
ਇੱਕ ਲੀਡਰਾਂ ਵਾਲਾ ਕਿੱਸਾ ਵੀ ਸੀ, ਜਹਾਜ਼ ਵਾਲਾ।
ਹਾਂ, ਮੰਤਰੀ ਜਹਾਜ਼ 'ਚ ਬੈਠਾ ਸੋਚ ਰਿਹਾ ਹੈ, ਲੋਕਾਂ ਦਾ ਭਲਾ ਕਿਵੇਂ ਕਰਾਂ? 100 ਦਾ ਨੋਟ ਸੁੱਟਾਂ ਜਾਂ 50-50 ਦੇ ਦੋ ਜਾਂ 10-10 ਦੇ 10?
ਤੇ ਪਾਇਲਟ ਨੇ ਕੀ ਸਲਾਹ ਦਿੱਤੀ?
ਪਾਇਲਟ ਕਹਿੰਦਾ, ਮੰਤਰੀ ਸਾਹਿਬ, ਜੇ ਭਲਾ ਹੀ ਕਰਨਾ ਹੈ, ਮੈਂ ਜਹਾਜ਼ ਹੀ ਨਾਲ ਸਿੱਟ ਦਿਆਂ, ਸਾਰੇ ਦੇਸ਼ ਦਾ ਹੀ ਭਲਾ ਹੋ ਜਾਊਗਾ।
ਓਹੋ, ਇਹ ਤਾਂ ਬਹੁਤ ਹੀ ਕਠੋਰ ਮਜ਼ਾਕ, ਡਾਰਕ ਹਿਊਮਰ ਹੋ ਗਿਆ।
ਹਾਂ, ਪਰ ਇਹ ਸ਼ਾਇਦ ਲੋਕਾਂ ਦੇ ਮਨ 'ਚ ਸਿਆਸਤਦਾਨਾਂ ਪ੍ਰਤੀ ਜਿਹੜਾ ਗੁੱਸਾ ਜਾਂ ਨਿਰਾਸ਼ਾ ਹੈ, ਉਹਨੂੰ ਦਰਸਾਉਂਦਾ ਹੈ।
ਸਹੀ ਗੱਲ ਹੈ। ਤੇ ਸ਼ੋਅ ਦੇ ਅੰਤ 'ਚ?
ਅੰਤ 'ਚ ਸਭ ਦਾ ਧੰਨਵਾਦ ਕੀਤਾ ਤੇ ਧੀਆਂ ਦੀ ਮਹੱਤਤਾ ਤੇ ਗੱਲ ਕੀਤੀ। ਵਿਹੜੇ ਵਡਭਾਗੇ ਹੁੰਦੇ ਜਿਸ ਘਰ ਜੰਮਦੀਆਂ ਧੀਆਂ।
ਅੱਛਾ, ਮਤਲਬ ਸਮਾਪਤੀ ਇੱਕ ਸਕਾਰਾਤਮਕ ਸੁਨੇਹੇ ਨਾਲ ਹੋਈ।
ਹਾਂਜੀ।
ਤਾਂ ਫਿਰ ਇਸ ਸਾਰੀ ਗੱਲਬਾਤ ਤੋਂ ਆਪਾਂ ਕੀ ਸਿੱਖਿਆ? ਕੀ ਨਿਚੋੜ ਨਿਕਲਿਆ?
ਦੇਖੋ, ਨਿਚੋੜ ਇਹੀ ਹੈ ਕਿ ਕਮੇਡੀ ਸਿਰਫ ਹਾਸਾ ਨਹੀਂ ਸੀ, ਇਹ ਤਾਂ ਪੰਜਾਬੀ ਸਮਾਜ ਦਾ ਇੱਕ ਅਕਸ ਸੀ।
ਹਾਂ, ਉਹਦੇ ਵੱਖ-ਵੱਖ ਪਹਿਲੂ, ਭਾਈਚਾਰਾ, ਸਰਕਾਰੀ ਕੰਮਕਾਜ ਤੇ ਸਵਾਲ, ਨਸ਼ੇ, ਪਾਣੀ ਦਾ ਸੰਕਟ।
ਪਰਿਵਾਰਕ ਜ਼ਿੰਦਗੀ, ਰਿਸ਼ਤੇ, ਪ੍ਰਵਾਸ, ਸਭ ਕੁਝ ਇਹਦੇ 'ਚ ਆ ਗਿਆ।
ਤੇ ਹਾਸੇ ਦੇ ਪਰਦੇ ਪਿੱਛੇ ਇਹ ਇੱਕ ਤਰ੍ਹਾਂ ਦੀ ਸਮਾਜਿਕ ਟਿੱਪਣੀ ਸੀ।
ਬਿਲਕੁਲ। ਇਹ ਆਮ ਲੋਕਾਂ ਦੀ ਆਵਾਜ਼ ਸੀ, ਉਹਨਾਂ ਦੀਆਂ ਚਿੰਤਾਵਾਂ, ਉਹਨਾਂ ਦੀ ਨਿਰਾਸ਼ਾ, ਉਹਨਾਂ ਦੇ ਤਜਰਬੇ। ਹਾਸਾ ਇਸ ਆਲੋਚਨਾ ਨੂੰ ਸਵੀਕਾਰ ਕਰਨ ਯੋਗ ਬਣਾਉਂਦਾ।
ਹਾਂ, ਜਿੱਥੇ ਸਿੱਧੀ ਗੱਲ ਕਹਿਣੀ ਔਖੀ ਹੋਵੇ।
ਸਹੀ।
ਤੇ ਅਖੀਰ ਵਿੱਚ ਸਰੋਤਿਆਂ ਲਈ ਕੋਈ ਸੋਚਣ ਵਾਲੀ ਗੱਲ?
ਹਾਂ, ਸੋਚਣ ਵਾਲੀ ਗੱਲ ਇਹ ਹੈ ਕਿ ਇਸ ਤਰ੍ਹਾਂ ਦਾ ਜਿਹੜਾ ਜਨਤਕ ਹਾਸਰਸ ਤੇ ਵਿਅੰਗ ਹੁੰਦਾ, ਸਮਾਜ ਵਿੱਚ ਇਹਦਾ ਅਸਲ ਰੋਲ ਕੀ ਹੈ? ਕੀ ਇਹ ਸਿਰਫ ਮਨੋਰੰਜਨ ਹੈ, ਕੁਝ ਦੇਰ ਲਈ ਗੰਭੀਰ ਮੁੱਦਿਆਂ ਤੋਂ ਧਿਆਨ ਹਟਾਉਣ ਦਾ ਤਰੀਕਾ?
ਜਾਂ ਇਹਦਾ ਕੋਈ ਹੋਰ ਅਸਰ ਵੀ ਹੁੰਦਾ ਹੈ?
ਹਾਂ, ਜਾਂ ਫਿਰ ਕੀ ਇਹ ਭਾਵੇਂ ਅਸਿੱਧੇ ਤਰੀਕੇ ਨਾਲ ਹੀ ਲੋਕਾਂ ਨੂੰ ਆਪਣੇ ਆਲੇ-ਦੁਆਲੇ ਬਾਰੇ ਵੱਧ ਸੋਚਣ, ਵੱਧ ਆਲੋਚਨਾਤਮਕ ਹੋਣ ਲਈ ਪ੍ਰੇਰਿਤ ਕਰਦਾ ਹੈ?
ਕੀ ਇਹ ਸਮਾਜਿਕ ਜਾਗਰੂਕਤਾ ਜਾਂ ਬਦਲਾਅ 'ਚ ਕੋਈ ਯੋਗਦਾਨ ਪਾ ਸਕਦਾ ਹੈ?
ਖਾਸ ਕਰਕੇ ਜਦੋਂ ਭੰਡਾਂ ਦੀ ਨਕਲ ਵਰਗੀਆਂ ਪੁਰਾਣੀਆਂ ਕਲਾਵਾਂ ਨੂੰ ਅੱਜ ਦੇ ਮੁੱਦਿਆਂ ਲਈ ਇਸ ਤਰ੍ਹਾਂ ਨਵੇਂ ਢੰਗ ਨਾਲ ਵਰਤਿਆ ਜਾ ਰਿਹਾ ਹੈ।
ਬਿਲਕੁਲ, ਇਹ ਇੱਕ ਸਵਾਲ ਹੈ ਜਿਸ ਤੇ ਸੋਚਿਆ ਜਾ ਸਕਦਾ ਹੈ।
ਸਹੀ ਗੱਲ ਹੈ। ਸੋਚਣ ਵਾਲੀ ਗੱਲ ਇਹ ਹੈ ਕਿ ਇਸ ਪ੍ਰਦਰਸ਼ਨ ਵਿੱਚ ਕਿਹੜੀਆਂ ਗੱਲਾਂ ਸਾਡੇ ਆਪਣੇ ਤਜਰਬਿਆਂ ਨਾਲ ਮੇਲ ਖਾਂਦੀਆਂ ਨੇ। ਇਸੇ ਨੋਟ ਤੇ ਅੱਜ ਦੀ ਇਹ ਗੱਲਬਾਤ ਇੱਥੇ ਹੀ ਸਮਾਪਤ ਕਰਦੇ ਹਾਂ। ਧੰਨਵਾਦ।
ਧੰਨਵਾਦ ਜੀ।